ਇਹਨਾਂ ਨੂੰ ਆਂਦੇ ਦੇ, ਇਹਨਾਂ ਨੂੰ ਆਂਦੇ ਬਸ ਕੱਲਾ। ਰੁਕ ਜਾਓ।
ਖੜ ਜਾਓ, ਖੜ ਜਾਓ।
ਹੋਰ ਕਰ ਲਓ ਥੋੜਾ ਜਿਹਾ ਹੋਰ।
ਉਹ ਥੋੜੇ ਪਿੱਛੇ ਹੋ ਜਾਓ ਭਾਈ।
ਤੇਰਾ ਕੀ ਕੰਮ? ਸਾਡਾ ਤਾਂ ਕੰਮ ਹੈ। ਨਾ, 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 ਨਾ।
ਆਪਣਾ ਪੰਡਿਤ ਜੀ, ਪ੍ਰਸ਼ਾਦ ਦੇ ਨਾਲ, ਪ੍ਰਸ਼ਾਦ ਦੇ ਨਾਲ।
ਹੁਣ ਤੁਸੀਂ ਆਪ ਹੀ ਐਡਜਸਟ ਹੋ ਜਾਓ। ਤੁਸੀਂ ਪਹਿਲਾਂ ਤੇ ਗਲਤ ਕੰਮ ਕਰਤਾ, ਅੰਦਰ ਉਹੀ ਲਿਆਣੇ ਸੀ ਜਿਹੜੇ।
ਬਾਹਰ ਪਾਰਕ ਜਾਊਗਾ।
ਮਹਾਕਾਲੀ ਦਾ।
ਦਰਬਾਰ ਕੀ ਜੈ ਹੋ। ਜੈਕਾਰਾ ਸ਼ੇਰਾਂ ਵਾਲੀ ਮਾਤਾ ਜੀ ਦਾ। ਜੈਕਾਰਾ ਭੁੱਲਾਂ ਚੁੱਕਾਂ ਬਖਸ਼ਣ ਵਾਲੀ ਮਾਤਾ ਜੀ ਦਾ। ਜੈਕਾਰਾ ਬੱਚਿਆਂ ਦੇ ਅੰਗ ਸੰਗ ਰਹਿਣ।
ਹਰ ਹਰ ਮਹਾਦੇਵ।
ਜੈਕਾਰਾ ਨੰਦ
ਚਲੋ, ਓਪਨ ਚ ਕਰ ਲਓ ਤੁਸੀਂ।
ਇੱਧਰ ਆ ਜਾਓ, ਇੱਧਰ ਆ ਜਾਓ।
ਮੈਨੂੰ ਫੜਾਈਓ।
ਬਾਹਰ ਚਲਾ ਗਿਆ, ਉਰੇ ਨਹੀਂ।
ਸਾਈਡ ਤੇ ਮਾੜੀ ਜੀ।
ਮਾਚਿਸ ਹੈ ਵੀ ਕਿਸੇ ਕੋਲੇ? ਮਾਚਿਸ ਹੈਗੀ, ਹੈਗੀ ਆ। ਆ ਲਿਓ, ਦਿਓ, ਦਿਓ ਆਪਣਾ। ਆਹ ਥਾਲ ਰੱਖ ਦੋ, ਪੂਰੀ ਰੱਖ ਦੋ ਥਾਲ।
ਕੇ ਫੋਟੋ ਕਰ ਲਾ।
ਠੀਕ ਹੈ। ਹੁਣ ਬੁਲਾਈ ਵੀ ਸ਼ਿੱਬੀ ਖੜਾ ਜੀ।
ਉਧਰ ਆ ਜਾ ਪੁੱਤ, ਉਧਰ ਵਗ ਜਾ, ਇੱਧਰ ਹੀ ਲੰਘ ਜਾ ਇੱਥੋਂ। ਉਹ ਨੀਚੇ, ਨੀਚੇ, ਨੀਚੇ ਦੀ, ਨੀਚੇ ਹੀ ਲੰਘ ਜਾ। ਦਾਨਿਸ਼। ਲੰਘ ਜਾ ਪੁੱਤ, ਉਧਰ ਹੀ ਲੰਘ ਜਾ। ਇੱਕ ਸੈਕਿੰਡ ਮੈਂ ਬਾਬਾ ਜੀ, ਪੰਡਤ ਜੀ।
ਓਮ ਸ਼੍ਰੀ ਪੂਜਾਰਥੰ ਸ਼੍ਰੀ ਸਵਸਤੀ ਸ਼੍ਰੀ ਗਣੇਸ਼ਾయ ਨਮः।
ਉੱਪਰ ਤਾਂ ਹੁਣ ਫੁੱਲਾਂ ਦਾ ਉੱਪਰ ਨਾ ਉਹਦੇ ਝੰਡੇ ਦੀ ਲਹਿਰ ਨਹੀਂ ਬਣਦੀ।
ਆਇਆ ਗਿਆ ਹੈ, ਰਸਮ ਅਦਾ ਕੀਤੀ ਗਈ ਹੈ, ਬੜੀ ਸ਼ਰਧਾ ਪੂਰਵਕ ਜਿਹੜੇ ਭਗਤ ਨੇ ਉਹ ਤੁਹਾਡੇ ਨਾਲ।
ਹਾਂਜੀ, ਪ੍ਰਭੂ ਸ਼੍ਰੀ ਰਾਮ ਜੀ ਦੀ ਬਹੁਤ ਅਪਾਰ ਕਿਰਪਾ ਹੈ ਕਿ ਅੱਜ ਨਿਸ਼ਾਨ ਯਾਤਰਾ ਜਿਹੜੀ ਹੈ ਉਹ ਮੰਡੀ ਗਲੀ ਹਨੂਮਾਨ ਮੰਦਿਰ ਤੋਂ ਅੱਜ ਕਾਲੀ ਮਾਤਾ ਦੇ ਮੰਦਿਰ ਤੱਕ ਅਸੀਂ ਸਾਰੇ ਭਗਤਾਂ ਨੇ ਉਹ ਕੀਤੀ ਹੈ।
ਉਹ ਬੰਦ ਕਰਵਾ ਲਈਏ,
ਇਹ ਸੱਦਾ ਦੇਣ ਵਾਸਤੇ ਕਿ ਹਨੂਮਾਨ ਜਯੰਤੀ ਤੇ 11 ਤਰੀਕ ਨੂੰ ਵਿਸ਼ਾਲ ਬਾਲਾ ਜੀ ਦਾ ਜਾਗਰਣ ਹੋਣ ਜਾ ਰਿਹਾ। ਸੋ ਸਾਰੇ ਭਗਤਾਂ ਨੂੰ, ਸੰਗਰੂਰ ਵਾਲਿਆਂ ਨੂੰ ਔਰ ਆਸੇ-ਪਾਸੇ ਜਿੰਨੇ ਵੀ ਮਹਾਰਾਜ ਦੇ ਭਗਤ ਨੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਵੀ ਤੇ ਸਾਰੇ ਹੁੰਮ ਹੁਮਾ ਕੇ ਪਹੁੰਚੋ, ਆਪਾਂ ਮਹਾਰਾਜ ਦਾ ਕੀਰਤਨ ਕਰੀਏ।
ਰੋਸ਼ਨ ਜੀ, ਦੂਸਰੀ ਵਾਰ ਲਗਾਤਾਰ ਸੰਗਰੂਰ ਦੇ ਵਿੱਚ ਬੁਲਾਇਆ ਗਿਆ ਹੈ, ਤੁਹਾਡੀ ਜਿਹੜੀ ਸੇਵਾ ਲਈ ਜਾ ਰਹੀ ਹੈ ਜਾਗਰਣ ਵਾਸਤੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਸੰਗਰੂਰ ਤਾਂ ਮੇਰਾ ਆਪਣਾ ਸ਼ਹਿਰ ਹੈ ਜੀ, ਹੁਣ ਮੇਰਾ ਪਰਿਵਾਰ ਬਣ ਗਿਆ ਸਾਰਾ। ਤੇ ਬਹੁਤ ਪਿਛਲੀ ਵਾਰੀ ਵੀ ਆਨੰਦ ਆਇਆ, ਬਹੁਤ ਪ੍ਰਭੂ ਦੀ ਕਿਰਪਾ ਸੀ। ਔਰ ਜਿੰਨੇ ਵੀ ਭਗਤ ਨੇ ਇੱਥੇ ਸੁਣਨ ਵਾਲੇ ਆ, ਭਾਵ ਵਾਲੇ ਨੇ ਔਰ ਭਾਵ ਦੇ ਜਿਹੜੇ ਭਜਨ ਆ ਉਹਨਾਂ ਨੂੰ ਪਸੰਦ ਕਰਦੇ ਆ ਔਰ ਪ੍ਰਭੂ ਦੇ ਚਰਨਾਂ ਨਾਲ ਜੁੜਦੇ ਨੇ ਸਾਰੇ। ਔਰ ਇਸ ਚੀਜ਼ ਦੀ ਖੁਸ਼ੀ ਹਮੇਸ਼ਾ ਰਹੂਗੀ ਕਿ ਮੇਰੀ ਦੂਸਰੀ ਵਾਰੀ ਜਿਹੜੀ ਹਾਜ਼ਰੀ ਹੈ ਇਸ ਪਵਿੱਤਰ ਸਥਾਨ ਤੇ ਲੱਗੀ ਹੈ। ਕਾਲੀ ਮਾਤਾ ਜੀ ਦਾ ਮੰਦਿਰ ਹੈ ਔਰ ਬਹੁਤ ਕਰਨੀ ਵਾਲਾ ਮੰਦਿਰ ਹੈ ਤੇ ਮੇਰੀ ਜਿਹੜੀ ਇੱਥੇ ਹਾਜ਼ਰੀ ਲੱਗ ਰਹੀ ਹੈ ਬਹੁਤ ਵੱਡੀ ਗੱਲ ਮੇਰੇ ਲਈ।
ਲੋਕਾਂ ਨੂੰ ਕੁਝ ਕਹਿਣਾ ਚਾਹੋਗੇ ਇਸ ਜਾਗਰਣ ਨੂੰ ਲੈ ਕੇ?
ਬਸ ਜੀ, ਸਾਰੇ ਹੁੰਮ ਹੁਮਾ ਕੇ ਪਹੁੰਚੋ, ਸਾਰੇ ਤੁਸੀਂ ਭਗਤ ਹੋ ਤੇ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਖੁਸ਼ ਰੱਖੇ।
ਇਹ ਜਿਹੜਾ ਸੰਗਰੂਰ ਦਾ ਜਾਗਰਣ ਹੋ ਰਿਹਾ, ਕਿਹੜੀ ਕਿਹੜੀ ਥਾਂ ਤੇ ਹੋ ਰਿਹਾ?
ਜਿਹੜੀ ਗਰਾਊਂਡ 'ਚ ਆਪਾਂ ਖੜੇ ਹਾਂ ਜੀ ਅੱਜ, ਇਸੇ ਇਹ ਕਾਲੀ ਮਾਤਾ ਮੰਦਿਰ ਦੀ ਇਸ ਗਰਾਊਂਡ ਦੇ ਵਿੱਚ ਹੋ ਰਿਹਾ ਜੀ 11 ਤਰੀਕ ਨੂੰ।
ਇਹ ਮੰਦਰ ਮਤਲਬ ਕਿਹੜੇ ਮੰਦਰ ਵੱਲੋਂ ਹੋ ਰਿਹਾ ਜੀ? ਇਹ ਕਿਹਨਾਂ ਵੱਲੋਂ ਹੋ ਰਿਹਾ ਪ੍ਰੋਗਰਾਮ?
ਤੇ ਪੰਡਿਤ ਜੀ ਨਾਲ ਖੜੇ ਨੇ ਜੀ ਪੰਕਜ ਜੀ। ਮੰਡੀ ਗਲੀ ਵਾਲੇ ਹਨੂਮਾਨ ਮੰਦਿਰ ਦੀ ਸਾਰੀ ਕਮੇਟੀ ਹੈ ਜਿਹੜੀ ਇਹ ਜਾਗਰਣ ਹਰ ਸਾਲ ਬੜੀ ਧੂਮਧਾਮ ਨਾਲ ਹਨੂਮਾਨ ਜਯੰਤੀ ਦੇ ਉਪਲਕਸ਼ ਦੇ ਵਿੱਚ ਕਰਾਉਂਦੀ ਹੈ। ਸੋ ਇਸ ਵਾਰ ਵੀ ਉਸੇ ਤਰੀਕੇ ਨਾਲ ਸਾਰਾ ਉਲਾਸ ਹੈ ਔਰ ਭਗਤਾਂ ਨੂੰ ਬਹੁਤ ਖੁਸ਼ੀ ਹੈ। ਔਰ ਪਿਛਲੀ ਵਾਰੀ ਜਿਵੇਂ ਆਪਾਂ ਦੇਖਿਆ ਸੀਗਾ ਕਿ 15 ਤੋਂ 20 ਹਜ਼ਾਰ ਜਿਹੜੀ ਸੰਗਤ ਆ ਉਹ ਜੁੜੀ ਸੀ, ਔਰ ਇਸ ਵਾਰ ਹੋਰ ਵੀ ਜ਼ਿਆਦਾ ਉਮੀਦ ਹੈ ਕਿ ਦੂਰੋਂ ਨੇੜਿਓਂ ਸਾਰੇ ਭਗਤ ਇਕੱਠੇ ਹੋਣਗੇ ਤੇ ਹੁੰਮ ਹੁਮਾ ਕੇ ਅਸੀਂ ਮਹਾਰਾਜ ਦਾ ਕੀਰਤਨ ਕਰਾਂਗੇ ਸਾਰੇ। ਜੈ ਸ਼੍ਰੀ ਰਾਮ।
ਪੰਡਿਤ ਜੀ, ਜਿਹੜਾ ਜਗਰਾਤਾ ਹੋ ਰਿਹਾ ਹੈ, ਇਹ ਕਿੰਨਵਾਂ ਹੋ ਰਿਹਾ ਹੈ ਤੇ ਕਿਹੜੀ ਥਾਂ ਤੇ ਹੋ ਰਿਹਾ ਹੈ? ਕਿੱਥੋਂ ਜੋਤ ਆਏਗੀ ਤੇ ਕਿਹੜੀ ਤਰੀਕ ਨੂੰ ਜਗਰਾਤਾ ਹੋਏਗਾ?
ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਹਨੂੰਮਾਨ ਜੀ ਜਨਮ ਉਤਸਵ 12 ਤਰੀਕ ਦਾ ਜੀ, ਉਹਦੇ ਉਪਲਕਸ਼ ਦੇ ਵਿੱਚ 11 ਅਪ੍ਰੈਲ ਨੂੰ ਆਪਣਾ ਜਾਗਰਣ ਹੋ ਰਿਹਾ ਔਰ ਅੱਜ ਜਿਹੜਾ ਹੈਗਾ ਕਿ ਝੰਡਾ ਆਰੋਪਣ ਹੋਇਆ 11 ਦਿਨ ਪਹਿਲਾਂ। ਇਸ ਤੋਂ ਬਾਅਦ 6 ਤਰੀਕ ਨੂੰ ਜੋਤ ਲੈਣ ਜਾਵਾਂਗੇ ਜੀ ਬਾਲਾ ਜੀ ਦੀ, ਔਰ ਉਸ ਤੋਂ ਬਾਅਦ ਆਂਦੇ ਸਾਰ ਰਮਾਇਣ ਜੀ ਦਾ ਪਾਠ ਸ਼ੁਰੂ ਹੋਏਗਾ ਤੇ ਔਰ 9 ਤਰੀਕ ਨੂੰ ਸੰਪੂਰਨ ਹੋ ਜਾਏਗਾ। 10 ਤਰੀਕ ਨੂੰ ਆਪਣੀ ਸ਼ੋਭਾ ਯਾਤਰਾ, 11 ਦਾ ਆਪਣਾ ਜਾਗਰਣ ਆ। ਔਰ ਇਸ ਦੇ ਵਿੱਚ ਹਰ ਪਾਰਟੀ, ਕੋਈ ਪਾਰਟੀਬਾਜ਼ੀ ਨਹੀਂ ਹੈ, ਸਾਰੇ ਇਨਵਾਈਟਡ ਨੇ ਜੀ, ਚਾਹੇ ਉਹ ਕਿਸੇ ਵੀ ਪਾਰਟੀ ਦਾ। ਇੱਥੇ ਸਾਰੇ ਬਾਬਾ ਜੀ ਦੇ ਸੇਵਕ ਨੇ ਔਰ ਸਾਰੇ ਨੂੰ ਨਿਮੰਤਰਨਾ ਕਿ ਆਓ, ਇੱਕ ਸਧਾਰਨ ਵਿਅਕਤੀ ਬਣ ਕੇ ਆਓ, ਕੋਈ ਐਮਐਲਏ ਨਹੀਂ, ਕੋਈ ਮੰਤਰੀ ਨਹੀਂ, ਕੋਈ ਕੁਛ ਨਹੀਂ, ਸਿਰਫ ਇੱਕ ਸਧਾਰਨ ਬਾਬਾ ਜੀ ਦਾ ਸੇਵਕ ਬਣ ਕੇ ਆਉਣ, ਸਭ ਦਾ welcome ਹੈ ਜੀ।
ਇਹ ਕਿਹੜੀ ਥਾਂ ਤੇ ਜਗਰਾਤਾ ਹੋ ਰਿਹਾ ਹੈ?
ਇਹ ਆਪਣਾ ਮਾਤਾ ਕਾਲੀ ਦੇਵੀ ਮੰਦਿਰ, ਪਟਿਆਲਾ ਗੇਟ, ਸੰਗਰੂਰ ਜੀ।
ਇਹ ਕਿੰਨੇ ਤੋਂ ਕਿੰਨੇ ਵਜੇ ਤੱਕ, ਕਿੰਨੇ ਵਜੇ ਜਗਰਾਤਾ ਸ਼ੁਰੂ ਹੋਏਗਾ ਤੇ
ਦੇਖੋ, 7:30 ਤੋਂ ਸ਼ੁਰੂ ਹੋ ਕੇ ਪ੍ਰਭੂ ਦੀ ਇੱਛਾ ਤੱਕ।
ਇੱਥੇ ਕੌਣ ਆ ਰਹੇ ਗੁਣਗਾਨ ਕਰਨ ਵਾਸਤੇ?
ਗੁਣਗਾਨ ਕਰਨ ਆ ਰਹੇ ਨੇ ਜੀ ਪੰਜਾਬ ਦੇ ਪ੍ਰਸਿੱਧ ਗਾਇਕ ਨੇ ਜੀ ਰੋਸ਼ਨ ਪ੍ਰਿੰਸ ਜੀ ਤੇ ਆਪਣੇ ਵਿਕਰਮ ਰਠੌਰ ਜੀ, ਆਪਣਾ ਦੀਪੂ ਰਾਜਦਾਨ ਔਰ ਮਾਖਾ ਜੀ।